ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਜੋ ਹਾਲਾਤ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਬਣੇ ਨੇ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ 500 ਕਰੋੜ ਦੇ ਸੂਟਕੇਸ ਦੀ ਕਹਾਣੀ ਆਖਰਕਾਰ ਕੀ ਹੈ, ਬਿਆਨ ਕਿਉਂ ਦਿੱਤਾ ਗਿਆ, ਕਿਵੇਂ ਦਿੱਤਾ ਗਿਆ, ਪਿੱਛੇ ਕੌਣ, ਉਹਦੇ ਬਾਰੇ ਮੈਂ ਗੱਲ ਕਰ ਚੁੱਕਿਆ। ਪਰ ਹੁਣ ਗੱਲ ਕਰਾਂਗੇ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਬਾਰੇ। ਬਿਨਾਂ ਸਮਾਂ ਗਵਾਏ ਸਿਰਫ ਤੇ ਸਿਰਫ 10 ਮਿੰਟ ਦੀ ਵੀਡੀਓ ਹੈ, ਧਿਆਨ ਨਾਲ ਸੁਣਿਓ। ਸਾਰੀ ਕਹਾਣੀ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਖੋਲ ਕੇ ਰੱਖਾਂਗੇ ਕਿ ਬਿਆਨ ਦੇ ਪਿੱਛੇ ਦੀ ਜਾਂ 500 ਕਰੋੜ ਵਾਲੇ ਸੂਟਕੇਸ ਦੇ ਪਿੱਛੇ ਦੀ ਕਹਾਣੀ ਆਖਰਕਾਰ ਕੀ ਹੈ। ਔਰ ਮੈਂ ਇਹ ਦਾਅਵੇ ਨਾਲ ਕਹਿ ਸਕਣਾ ਕਿ ਸਾਰੀ ਗੱਲ ਸੁਣਨ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਐ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਜਾਏਗਾ। ਸੋ ਸ਼ੁਰੂਆਤ ਕਰਦੇ ਹਾਂ। 500 ਕਰੋੜ ਦਾ ਸੂਟਕੇਸ। ਨਵਜੋਤ ਕੌਰ ਸਿੱਧੂ ਦਾ ਕਹਿਣਾ ਕਿ ਮੁੱਖ ਮੰਤਰੀ ਉਹ ਬਣਦਾ ਜਿਹੜਾ 500 ਕਰੋੜ ਦਾ ਸੂਟਕੇਸ ਦਿੰਦਾ, ਸਾਡੇ ਕੋਲ ਨਹੀਂ ਸੀ। ਗੱਲ 2021 ਦੀ, ਯਾਨੀ ਕਿ ਜੋ ਸਟੇਟਮੈਂਟ ਨਵਜੋਤ ਕੌਰ ਸਿੱਧੂ ਨੇ ਦਿੱਤਾ, ਉਹ ਸਾਰੀ ਕਹਾਣੀ ਘੁੰਮ ਕੇ ਜਾਂਦੀ ਹੈ 2021 ਤੇ, ਜਦੋਂ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਪ੍ਰਧਾਨ ਸੀ। ਕਹਾਣੀ ਉੱਥੇ ਜਾਂਦੀ ਹੈ। ਉਦੋਂ ਇੱਕ ਮੁੱਖ ਮੰਤਰੀ ਨੂੰ ਲਾਇਆ ਗਿਆ ਤੇ ਦੂਜਾ ਬਣਾਇਆ ਗਿਆ। ਸਵਾਲ ਸਾਰੇ ਉੱਥੇ ਪਹੁੰਚ ਰਹੇ ਨੇ। ਨਵਜੋਤ ਕੌਰ ਸਿੱਧੂ ਦਾ ਇਹ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਉਦੋਂ ਆਉਣਗੇ ਜਦੋਂ ਕੋਈ ਵੱਡੀ ਜ਼ਿੰਮੇਵਾਰੀ ਜਾਂ ਇੱਕ ਰੋਡ ਮੈਪ ਪੰਜਾਬ ਦਾ ਲਾਗੂ ਕਰਨ ਲਈ ਕੋਈ ਵੱਡੀ ਜ਼ਿੰਮੇਵਾਰੀ ਹੋਏਗੀ, ਯਾਨੀ ਕਿ ਮੁੱਖ ਮੰਤਰੀ ਹੋਣਗੇ। ਔਰ ਨਾਲ ਦੇ ਨਾਲ ਉਹ ਕਹਿ ਗਏ ਕਿ ਸਾਡੇ ਕੋਲ ਨਹੀਂ ਸੀ। ਹਾਲਾਂਕਿ ਹੁਣ ਆਪਣੇ ਸਟੇਟਮੈਂਟ 'ਚ ਇਹ ਗੱਲ ਜ਼ਰੂਰ ਉਹ ਕਹਿ ਰਹੇ ਹੈ ਕਿ ਮੇਰੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਜੋ ਉਹਨਾਂ ਨੇ ਕੱਲ ਇੱਕ ਸਟੇਟਮੈਂਟ ਦਿੱਤਾ। ਔਰ ਇਹ ਵੀ ਕਹਿਤਾ ਕਿ ਮੈਂ ਇਹ ਕਿਹਾ ਸੀ ਕਿ ਸਾਡੇ ਤੋਂ ਕਿਸੇ ਨੇ ਮੰਗੇ ਨਹੀਂ। ਉਹ ਸਵਾਲ ਵੱਡਾ ਹੈ ਕਿ ਜੇ ਮੰਗੇ ਹੁੰਦੇ ਤੇ ਰੌਲਾ ਨਹੀਂ ਪੈਂਦਾ ਜਿਵੇਂ ਹੁਣ ਪੈ ਰਿਹਾ। ਹੁਣ ਗੱਲ ਜਿਹੜੀ ਨਵਜੋਤ ਕੌਰ ਸਿੱਧੂ ਨੇ ਕਹੀ 500 ਕਰੋੜ ਵਾਲੀ, ਇਹ ਕਿਹਦੇ ਤੇ ਜਾ ਰਹੀ ਹੈ? ਦਰਅਸਲ ਇਹ ਇਸ਼ਾਰਾ ਉਸ ਮੁੱਖ ਮੰਤਰੀ ਵੱਲ ਹੈ ਜੋ ਸ਼ਾਇਦ ਨਾਂ ਵੀ ਨਹੀਂ ਚੱਲ ਰਿਹਾ ਸੀ, ਪਰ ਮੁੱਖ ਮੰਤਰੀ ਬਣ ਗਿਆ ਸੀ, ਭਾਵੇਂ ਥੋੜੇ ਸਮੇਂ ਲਈ, ਜਿਹਦੇ ਇੱਕ ਰਿਸ਼ਤੇਦਾਰ ਦੇ ਘਰੋਂ ਕੁਝ ਪੈਸਾ ਈਡੀ ਨੇ ਬਰਾਮਦ ਕੀਤਾ ਸੀ ਔਰ ਕਿਹਾ ਜਾਂਦਾ ਹੈ ਕਿ ਉਹ ਸਾਰਾ ਪੈਸਾ, ਉਹ ਤੇ ਸਿਰਫ ਇੱਕ ਕਿਸ਼ਤ ਸੀ, ਕਿਸ਼ਤਾਂ ਦੇ ਵਿੱਚ ਬਹੁਤ ਕੁਝ ਚੱਲਦਾ ਹੁੰਦਾ ਸੀ, ਜਿਹੜਾ ਕਿ ਗੱਡੀ NH1 ਤੇ ਹਫਤੇ 'ਚ ਇੱਕ ਵਾਰੀ ਪੈਂਦੀ ਹੁੰਦੀ ਸੀ। ਇਹ ਆਮ ਚਰਚਾ, ਇਹ ਖੁੰਡ ਚਰਚਾ। ਜੋ ਗੱਲ ਨਵਜੋਤ ਕੌਰ ਸਿੱਧੂ ਕਹਿਣਾ ਚਾਹ ਰਹੇ ਨੇ, ਦਰਅਸਲ ਇਹ ਕਹਾਣੀ ਉਹ ਹੈ। ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ, ਕਹਾਣੀ ਇਸ ਤੋਂ ਵੀ ਅੱਗੇ ਜਾਂਦੀ ਹੈ ਕਿ ਆਖਿਰਕਾਰ 500 ਕਰੋੜ ਵਾਲੀ ਕਹਾਣੀ ਨੂੰ ਲੈ ਕੇ ਕੌਣ ਕੌਣ ਇਹਦੇ ਵਿੱਚ ਇਨਵੋਲਵ ਹੈ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਇਸ 500 ਕਰੋੜ ਦਾ ਸੂਟਕੇਸ, ਹਾਲਾਂਕਿ ਇੱਕ ਸੂਟਕੇਸ 'ਚ ਨਹੀਂ ਆ ਸਕਦਾ 500 ਕਰੋੜ, ਸੂਟਕੇਸ ਬਹੁਤ ਜਾਂਦੇ ਸੀ, ਜਾਂ ਕਹਿ ਲਓ ਕਿ ਹਫਤੇ ਦਾ ਇੱਕ ਸੂਟਕੇਸ ਹੁੰਦਾ ਸੀ ਜਿਹੜਾ ਗੱਡੀ ਐ ਤੁਰਦੀ ਸੀ ਚੰਡੀਗੜ੍ਹ ਤੋਂ ਦਿੱਲੀ ਵੱਲ ਨੂੰ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਜੀ ਲੈਂਦਾ ਕੌਣ ਹੈ? ਤੇ ਫਿਰ ਉਹ ਗੱਲ ਨੂੰ ਘੁਮਾ ਗਏ। ਪਰ ਕਹਾਣੀ ਦਰਅਸਲ ਇਹ ਹੈ ਕਿ ਇਸ ਕਹਾਣੀ ਦੇ ਪਿੱਛੇ ਜੋ ਸੁਨੀਲ ਜਾਖੜ ਨੇ ਵੀ ਤੱਥ 350 ਕਰੋੜ ਤੇ ਲਿਆ ਕੇ ਖੜੇ ਕਰਤੇ, ਉਹ ਦਰਅਸਲ ਤੱਥ ਕੁਝ ਹੱਦ ਤੱਕ ਸਹੀ ਜਾਪਦੇ ਨੇ ਇਹਨਾਂ ਸਾਰੀਆਂ ਗੱਲਾਂ ਤੋਂ। ਮੈਂ ਜਾਪਦੇ ਵਰਡ ਇਸ ਕਰਕੇ ਯੂਜ਼ ਕਰ ਰਿਹਾ ਕਿ ਕਈ ਵਾਰੀ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰ ਦਿੰਦੇ ਆ, ਪਰ ਕਹਾਣੀ ਸਾਰੀ ਘੁੰਮ ਕੇ ਉੱਥੇ ਹੀ ਜਾ ਰਹੀ ਹੈ ਜਿੱਥੇ ਤੁਸੀਂ ਹੁਣ ਸਮਝ ਰਹੇ ਹੋ। ਪਰ ਇਹ ਬਿਆਨ ਦੇਣਾ ਕਿਉਂ ਪਿਆ? ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਹੁਣ ਤੋਂ ਕੁਝ ਦੇਰ ਪਹਿਲਾਂ, ਕੁਝ ਮਿੰਟ ਪਹਿਲਾਂ ਵੀ ਇੱਕ ਵੱਡਾ ਇਲਜ਼ਾਮ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਦੇ ਦੋ ਵੱਡੇ ਲੀਡਰਾਂ ਤੇ ਲਾਤਾ। ਉਹ ਕਹਿੰਦੇ ਕਿ ਦੋ ਲੀਡਰ ਪਾਰਟੀ ਦੇ ਅਜਿਹੇ ਨੇ ਜਿਹੜੇ ਕਿ ਭਗਵੰਤ ਮਾਨ ਨਾਲ ਮਿਲੇ ਹੋਏ ਨੇ, ਰਲੇ ਹੋਏ ਨੇ ਔਰ ਕਾਂਗਰਸ ਨੂੰ ਖਰਾਬ ਕਰ ਰਹੇ ਆ। ਉਹ ਦੋ ਨਾਮ ਨੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ। ਉਹ ਕਹਿ ਰਹੇ ਨੇ ਕਿ ਰਾਜਸਥਾਨ ਚ ਇਹਨਾਂ ਦੀਆਂ ਮੀਟਿੰਗਾਂ ਹੋਈਆਂ। ਮੈਂ ਹੁਣ ਰੈਫਰੈਂਸ ਦੇ ਤੌਰ ਤੇ ਇੱਕ ਵੀਡੀਓ ਨਾਲ ਐਡ ਕਰੂੰਗਾ। ਇੱਕ ਵੀਡੀਓ ਕਾਂਗਰਸ ਪਾਰਟੀ ਨੂੰ ਲੈ ਕੇ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਹਦੇ 'ਚ ਮੈਂ ਜ਼ਿਕਰ ਕੀਤਾ ਸੀ ਕਾਂਗਰਸ ਦੇ ਦੋ ਜੈਚੰਦਾਂ ਦਾ, ਜਿਨ੍ਹਾਂ ਨੂੰ ਸਰਕਾਰ ਫੰਡਿੰਗ ਕਰਦੀ ਹੈ, ਜਿਹੜੇ ਕਾਂਗਰਸ ਪਾਰਟੀ ਤੋਂ ਅੰਦਰੋਂ ਤੋੜਨ ਦੇ ਲਈ ਕੰਮ ਕਰ ਰਹੇ ਨੇ। ਮੈਂ ਉਹਨਾਂ ਦਾ ਨਾਮ ਨਹੀਂ ਲੈ ਰਿਹਾ, ਪਰ ਕੋਈ ਇੱਕ ਦੋ ਨਾਮ ਜਿਹੜੇ ਨਵਜੋਤ ਕੌਰ ਸਿੱਧੂ ਨੇ ਲਏ ਨੇ, ਉਹ ਇੱਕ ਵੱਡਾ ਸਵਾਲ ਖੜਾ ਹੁੰਦਾ। ਇੱਕ ਵਾਰੀ ਮੈਂ ਟੀਮ ਨੂੰ ਕਹੂੰਗਾ ਨਾਲ ਉਹ ਵੀਡੀਓ ਜ਼ਰੂਰ ਲਾ ਦੇਣ ਕਿ ਜਿਹਦੇ 'ਚ ਮੈਂ ਸਾਫ਼ ਤੌਰ ਤੇ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਸੀ ਕਿ ਕਾਂਗਰਸ ਦੇ ਦੋ ਜੈਚੰਦ ਉਹ ਕੀ ਕੁਝ ਕਹਿ ਰਹੇ ਨੇ। ਦੋ ਜੈਚੰਦ ਜਿਨ੍ਹਾਂ ਨੂੰ ਸਾਰਾ ਸਾਜੋ ਸਮਾਨ ਸਰਕਾਰਾਂ ਤੋਂ ਮਿਲ ਰਿਹਾ ਹੈ, ਜਿਨ੍ਹਾਂ ਦੀ ਪੂਰੀ ਤਿਆਰੀ ਹੈ, ਜਿਨ੍ਹਾਂ ਦੇ ਪਿੱਛੇ ਬੈਕਅਪ ਹੈ। ਰਾਹੁਲ ਗਾਂਧੀ ਜੀ ਨੂੰ ਸ਼ਾਇਦ ਉਹ ਪਤਾ ਨਹੀਂ ਉਹ ਦੋਵੇਂ ਕਿਹੜੇ ਸਲੀਪਰ ਸੈੱਲ ਨੇ। ਸੋ ਸੁਣ ਲਿਆ ਤੁਸੀਂ, ਸਿੱਧੇ ਤੌਰ ਤੇ ਇਹ ਗੱਲ ਮੈਂ ਤੁਹਾਡੇ ਸਾਹਮਣੇ ਕਈ ਦਿਨ ਪਹਿਲਾਂ ਜ਼ਾਹਰ ਕਰਤੀ ਸੀ, ਪਰ ਹੁਣ ਕਹਾਣੀ ਹੌਲੀ ਹੌਲੀ ਖੁੱਲ੍ਹੀ ਹੈ। ਨਵਜੋਤ ਕੌਰ ਸਿੱਧੂ ਇੱਥੇ ਹੀ ਨਹੀਂ ਰੁਕੇ। ਨਵਜੋਤ ਕੌਰ ਸਿੱਧੂ ਨੇ ਅੱਜ ਇੱਕ ਵੱਡਾ ਇਲਜ਼ਾਮ ਹੋਰ ਲਗਾ ਦਿੱਤਾ। ਉਹ ਕਹਿ ਰਹੇ ਨੇ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੋਈ ਹੈ ਨਾ, ਉਹ ਟਿਕਟ 10 ਕਰੋੜ ਚ ਵਿਕੀ ਹੈ। 10 ਕਰੋੜ ਚ। ਇੱਕ ਹੁਣੇ ਥੋੜੀ ਦੇਰ ਪਹਿਲਾਂ ਇੱਕ ਨਿਊਜ਼ ਚੈਨਲ ਨੂੰ ਟੈਲੀਫੋਨਿਕ ਇੰਟਰਵਿਊ ਚ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ 5 ਕਰੋੜ ਲਏ ਸੀ, ਤੁਸੀਂ ਜਾ ਕੇ ਚਾਹੇ ਕੈਂਡੀਡੇਟ ਨਾਲ ਗੱਲ ਕਰ ਲਓ, ਜਾਂ ਜਿਹੜਾ ਇੱਕ ਹੋਰ ਕੈਂਡੀਡੇਟ ਜਿਹਨੇ ਲੜਨਾ ਸੀ ਉਹਦੇ ਤੋਂ 3 ਮੰਗੇ ਸੀ, ਉਹਨੇ ਨਹੀਂ ਦਿੱਤੇ, ਫਿਰ 5 ਕਰੋੜ ਚ ਪ੍ਰਤਾਪ ਸਿੰਘ ਬਾਜਵਾ ਨੇ ਲਏ। ਬਾਅਦ ਚ ਜਦੋਂ ਰੌਲਾ ਪਿਆ, ਕੈਂਡੀਡੇਟ ਚੇਂਜ ਕਰਨ ਨੂੰ ਲੈ ਕੇ ਚਰਚਾ ਹੋਈ, ਫਿਰ 5 ਕਰੋੜ ਰਾਜਾ ਵੜਿੰਗ ਨੇ ਵੀ ਲਏ। ਇਹ ਨਵਜੋਤ ਕੌਰ ਸਿੱਧੂ ਕਹਿ ਰਹੇ ਆ। ਇੱਕ ਇੰਟਰਵਿਊ ਟੈਲੀਫੋਨਿਕ ਹੁਣੇ ਹੁਣੇ ਕੁਝ ਮਿੰਟ ਪਹਿਲਾਂ ਉਹਨਾਂ ਨੇ ਦਿੱਤਾ, ਜਿਹਦੇ ਤੋਂ ਜ਼ਿਕਰ ਕਰ ਰਹੇ ਨੇ ਕਿ ਵੀ 5 ਕਰੋੜ ਉਹ, 5 ਕਰੋੜ ਉਹ, ਯਾਨੀ ਕਿ ਇਲੈਕਸ਼ਨ ਲੜਨਾ ਜਾਂ ਸਿਰਫ ਬਿਜ਼ਨਸ ਕਰਨਾ, ਯਾਨੀ ਕਿ ਚੰਗਾ ਇੱਕ ਸਟਾਰਟਅਪ ਔਰ ਇੱਕ ਬਿਜ਼ਨਸ ਪੋਲਿਟਿਕਸ ਇਸ ਵੇਲੇ ਬਣੀ ਹੋਈ ਹੈ। ਪਰ ਕਾਂਗਰਸ ਦੀ ਕਹਾਣੀ ਨਾ ਹੁਣ ਇਸ ਪੂਰੇ ਮਾਮਲੇ ਤੇ ਬੜੀ ਉਲਝਦੀ ਹੋਈ ਨਜ਼ਰ ਆ ਰਹੀ ਹੈ। ਸਾਰਾ ਕੁਝ ਕਿਉਂ ਹੋ ਰਿਹਾ ਹੈ, ਕਿਹਦੇ ਕਹਿਣ ਤੇ ਹੋ ਰਿਹਾ ਹੈ, ਮੈਂ ਅੱਜ ਸਿਰਫ ਉਹਦੇ ਤੇ ਹੀ ਫੋਕਸ ਰੱਖੂੰਗਾ, ਕਾਂਗਰਸ ਤੇ।
ਨਵਜੋਤ ਕੌਰ ਸਿੱਧੂ ਦਾ 10 ਕਰੋੜ ਵਾਲਾ ਇਲਜ਼ਾਮ, ਨਵਜੋਤ ਕੌਰ ਸਿੱਧੂ ਦਾ ਕੌਂਸਲਰ ਟਿਕਟਾਂ ਵੇਚਣ ਵਾਲਾ ਇਲਜ਼ਾਮ, ਨਵਜੋਤ ਕੌਰ ਸਿੱਧੂ ਦਾ ਇਹ ਕਹਿਣਾ ਕਿ ਮੇਰੇ ਹਲਕੇ ਦੇ ਵਿੱਚ ਕੁਝ ਲੋਕਾਂ ਨੂੰ ਪੈਸੇ ਦਿੱਤੇ ਗਏ ਮੈਨੂੰ ਹਰਾਉਣ ਦੇ ਲਈ, ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਦੇ ਲਈ ਅੰਮ੍ਰਿਤਸਰ ਈਸਟ 'ਚ। ਹੁਣ ਸਵਾਲ ਇੱਕ ਸਭ ਤੋਂ ਵੱਡਾ ਹੈ ਕਿ ਨਵਜੋਤ ਕੌਰ ਸਿੱਧੂ ਦੀ ਚੁੱਪੀ ਹੁਣ ਕਿਉਂ ਟੁੱਟੀ? 4 ਸਾਲ ਇਹ ਚੁੱਪੀ ਕਿਉਂ ਰਹੀ? ਜਾਂ ਕਹਿ ਲਓ ਕਿ 4 ਸਾਲਾਂ ਦੇ ਵਿੱਚ ਕਿਸੇ ਨੇ ਬਾਂਹ ਨਹੀਂ ਫੜਾਈ, ਹੁਣ ਪੂਰਾ ਹੱਥ ਅੱਗੇ ਆ ਗਿਆ। ਹੱਥ ਕਿਹਦਾ ਅੱਗੇ ਆਇਆ, ਕੌਣ ਅੱਗੇ ਵਧਾ ਰਿਹਾ ਹੈ, ਇਹ ਆਪਣੇ ਆਪ 'ਚ ਵੱਡੀ ਕਹਾਣੀ ਹੈ। ਪਰ ਸਵਾਲ ਸਿਰਫ ਕਾਂਗਰਸ ਪਾਰਟੀ ਦਾ ਹੈ। ਆਮ ਆਦਮੀ ਪਾਰਟੀ ਦੇ ਨਿਸ਼ਾਨੇ ਤੇ ਵੀ ਕਾਂਗਰਸ ਹੈ। ਜਿਵੇਂ ਮੈਂ ਦੋ ਜੈਚੰਦਾਂ ਦਾ ਜ਼ਿਕਰ ਕੀਤਾ ਸੀ, ਉਹ ਦੋ ਜੈਚੰਦ ਕੌਣ ਨੇ ਜਿਹੜੇ ਸਰਕਾਰ ਤੋਂ ਫੰਡਿੰਗ ਲੈ ਕੇ ਔਰ ਕਾਂਗਰਸ ਪਾਰਟੀ ਦੇ ਖਿਲਾਫ ਕੰਮ ਕਰ ਰਹੇ ਨੇ? ਜਾਂ ਤੇ ਕਿਸੇ ਤਰ੍ਹਾਂ ਦੀਆਂ ਫਾਈਲਾਂ ਦਾ ਡਰ ਹੈ, ਕਿਸੇ ਤਰ੍ਹਾਂ ਦੀ ਜਾਂਚ ਦਾ ਵੀ ਡਰ ਹੈ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਸਾਡਾ ਚੱਲਦਾ ਹੈ ਧੱਕਾ ਅਸੀਂ ਤਾਂ ਕਰਦੇ, ਉਹ ਸਾਰੀ ਕਹਾਣੀ ਹੈ। ਪਰ ਕੁੱਲ ਮਿਲਾ ਕੇ 500 ਕਰੋੜ ਦਾ ਸੂਟਕੇਸ ਕਹਾਣੀ ਕੁਝ ਹੱਦ ਤੱਕ ਸਹੀ ਜਾਪਦੀ ਹੈ। ਹਿੰਟ ਤੁਹਾਨੂੰ ਮੈਂ ਸ਼ੁਰੂਆਤ ਚ ਦੇਤਾ ਸੀ ਕਿ ਆਖਿਰਕਾਰ ਇਹ ਕਿੱਥੇ ਕਹਾਣੀ ਜਾ ਰਹੀ ਹੈ, ਕਿਹੜੇ ਪਾਸੇ ਨੂੰ ਜਾ ਰਹੀ ਹੈ। ਪੰਜ ਨਾਮ ਵੀ ਨਵਜੋਤ ਕੌਰ ਸਿੱਧੂ ਲੈ ਰਹੇ ਹੈ, ਚਾਹੇ ਉਹ ਰਾਜਾ ਵੜਿੰਗ ਨੇ, ਪ੍ਰਤਾਪ ਬਾਜਵਾ ਨੇ, ਚੰਨੀ ਨੇ, ਸੁਖਜਿੰਦਰ ਰੰਧਾਵਾ ਨੇ, ਔਰ ਪੰਜਵਾਂ ਨਾਮ ਜਿਹੜਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ ਕਿ ਕੌਣ ਹੈ। ਯਾਨੀ ਕਿ ਆਪਣੇ ਆਪ 'ਚ ਇੱਕ ਸਭ ਤੋਂ ਵੱਡਾ ਸਵਾਲ ਹੁਣ ਇਹ ਉੱਠਦਾ ਹੈ ਕਿ ਕਾਂਗਰਸ ਪਾਰਟੀ ਨੇ ਅੰਦਰੂਨੀ ਤਬਦੀਲੀਆਂ ਕਰਨੀਆਂ ਨੇ, ਪ੍ਰਧਾਨ ਵੀ ਬਦਲਣਾ ਹੈ, ਐਲਓਪੀ ਵੀ ਬਦਲਣਾ। ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਕਿ ਜੋ ਮਰਜ਼ੀ ਕੋਈ ਕਹੀ ਜਾਏ, ਇਹ ਤਬਦੀਲੀਆਂ ਕਾਂਗਰਸ ਪਾਰਟੀ ਦੇ ਵਿੱਚ ਹੋਣੀਆਂ ਨੇ, ਔਰ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਗੱਲ ਨਿਕਲ ਕੇ ਸਾਹਮਣੇ ਆਣਾ ਇਸ ਤਬਦੀਲੀ ਨੂੰ ਹੋਰ ਹਵਾ ਦੇ ਦਿੰਦੀ ਹੈ। ਹੁਣ ਜੇ ਤਬਦੀਲੀ ਹੋਏਗੀ ਤਾਂ ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਹੀਰੋ, ਜੇ ਤਬਦੀਲੀ ਨਾ ਹੋਈ ਤੇ ਉਹਨਾਂ ਕੋਲ ਆਪਣਾ ਇੱਕ ਮੌਕਾ ਹੈ। ਪਰ ਕੁੱਲ ਮਿਲਾ ਕੇ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਇੱਕ ਨੋਟਿਸ ਨਵਜੋਤ ਕੌਰ ਸਿੱਧੂ ਨੂੰ ਮਿਲਣ ਵਾਲਾ, ਜੋ ਜਾਣਕਾਰੀ ਆ ਰਹੀ ਹੈ, ਉਹ ਨੋਟਿਸ ਤੋਂ ਬਾਅਦ ਉਹੀ ਜੋ ਤੁਸੀਂ ਉਮੀਦ ਲਾ ਕੇ ਚੱਲ ਰਹੇ ਹੋ, ਜਿਹੜਾ ਮੈਂ ਪਹਿਲੇ ਪਾਰਟ 'ਚ ਤੁਹਾਡੇ ਨਾਲ ਜ਼ਿਕਰ ਕੀਤਾ ਸੀ, ਉਹੀ ਹੋਏਗਾ। ਪਰ ਦਰਅਸਲ ਇਹ 500 ਕਰੋੜ ਦੀ ਕਹਾਣੀ ਕਹਾਣੀ ਨਹੀਂ ਹੈ, ਸੱਚ ਹੈ, ਇੱਕ ਲੁਕਿਆ ਹੋਇਆ ਸੱਚ, ਇੱਕ ਕੌੜਾ ਸੱਚ ਪੰਜਾਬ ਦੀ ਸਿਆਸਤ ਦਾ। ਐਵੇਂ ਨਹੀਂ ਕਿਹਾ ਜਾਂਦਾ ਕਿ ਜਦੋਂ ਗੱਲ ਨਿਕਲਦੀ ਹੈ ਤੇ ਦੂਰ ਤੱਕ ਜਾਂਦੀ ਹੈ ਔਰ ਗੱਲਾਂ 'ਚ ਬਹੁਤ ਕੁਝ ਹੁੰਦਾ। ਸੋ ਕੁੱਲ ਮਿਲਾ ਕੇ ਦੇਖੋ ਅੱਗੇ ਅੱਗੇ ਕੀ ਕੀ ਹੁੰਦਾ ਇਸ ਕਾਂਗਰਸ ਪਾਰਟੀ ਦੇ ਵਿੱਚ। ਪਰ 500 ਕਰੋੜ ਦਾ ਸੂਟਕੇਸ ਹੁਣ ਖੁੱਲ ਚੁੱਕਿਆ। ਹਾਲਾਂਕਿ ਸੂਟਕੇਸ 'ਚ ਆਉਂਦੇ ਨਹੀਂ 500 ਕਰੋੜ, ਉਹ ਤੇ ਇਕੱਲੇ ਤੁਸੀਂ ਹਰਚਰਨ ਭੁੱਲਰ ਵਾਲੇ 8 ਕਰੋੜ ਦੇਖੇ ਸੀ ਜਿਹੜੇ ਕਿ ਕਿੰਨੇ ਸੂਟਕੇਸ 'ਚ ਆਏ। 500 ਕਰੋੜ ਦਾ ਤੇ ਤੁਸੀਂ ਅਨੁਮਾਨ ਇੱਕ ਅੰਦਾਜ਼ਾ ਲਾ ਕੇ ਦੇਖੋ ਕਿ ਸੂਟਕੇਸ 'ਚ ਨਹੀਂ ਆਉਂਦੇ, ਗੱਡੀਆਂ ਹੀ ਭਰਨੀਆਂ ਪੈਂਦੀਆਂ। ਹਰ ਹਫਤੇ ਦੀ ਇੱਕ ਗੱਡੀ ਚੰਡੀਗੜ੍ਹ ਤੋਂ ਦਿੱਲੀ, ਪਿੱਛੇ ਕੌਣ, ਕਿਹਨੂੰ ਜਾਂਦਾ, ਕੀ ਕਰਦਾ, ਉਸ ਸਵਾਲ ਤੇ ਨਵਜੋਤ ਕੌਰ ਸਿੱਧੂ ਨਹੀਂ ਬੋਲ ਰਹੇ।
ਪਰ ਜੇ ਉਹ ਇਹ ਗੱਲ ਕਹਿ ਰਿਹਾ ਕਿ ਜੇ ਸਾਡੇ ਕੋਲ 500 ਕਰੋੜ ਹੁੰਦੇ, ਅਸੀਂ ਦੇ ਦਿੰਦੇ ਤੇ ਅੱਜ ਮੁੱਖ ਮੰਤਰੀ ਹੁੰਦੇ, ਤੇ ਯਾਨੀ ਕਿ ਜਾਂਦਾ ਤੇ ਉੱਥੇ ਹੀ ਹੈ ਨਾ ਜੋ ਡਿਸਾਈਡ ਕਰਦਾ ਕੌਣ ਮੁੱਖ ਮੰਤਰੀ ਹੋਏਗਾ। ਗੱਲ ਤੇ ਕੁੱਲ ਮਿਲਾ ਕੇ ਇਹੀ ਹੈ। ਹੁਣ ਸਵਾਲ ਵੱਡਾ ਹੈ ਕਿ ਇਹਦੀ ਜਾਂਚ ਹੋਊਗੀ, ਇਸ ਬਿਆਨ ਨੂੰ ਲੈ ਕੇ ਕਾਰਵਾਈ ਤੇ ਚਲੋ ਹੋਏਗੀ ਹੋਏਗੀ, ਪਰ ਪੰਜਾਬ 'ਚ ਕਾਂਗਰਸ ਦੀ ਸਿਆਸਤ 'ਚ ਵੱਟੇ ਪਾਉਣ ਦਾ ਕੰਮ ਨਵਜੋਤ ਕੌਰ ਸਿੱਧੂ ਨੇ ਕਰ ਦਿੱਤਾ। ਔਰ ਮੈਂ ਇਹ ਇਸ ਕਰਕੇ ਕਹਿ ਰਿਹਾ, ਹੁਣ ਅਖੀਰ 'ਚ ਸਿਰਫ ਇੱਕ ਗੱਲ ਤੁਹਾਨੂੰ ਕਹਿ ਕੇ ਇਸ ਗੱਲ ਨੂੰ ਖਤਮ ਕਰੂੰਗਾ। ਮੈਂ ਇਸ ਕਰਕੇ ਕਹਿ ਰਿਹਾ, ਮੈਂ ਤੁਹਾਨੂੰ ਦੱਸਿਆ ਸੀ ਨਾ ਕੁਝ ਦਿਨ ਪਹਿਲੇ ਕਿ ਬਹੁਤ ਸਾਰੇ ਬੀਜੇਪੀ ਦੇ ਲੀਡਰ ਜਿਹੜੇ ਕਾਂਗਰਸ ਤੋਂ ਆਏ ਸੀ, ਉਹ ਭੱਜਣ ਦੀ ਤਿਆਰੀ ਕਰ ਰਹੇ ਆ। ਦੱਸੋ, ਇਸ ਖਬਰ ਤੋਂ ਬਾਅਦ ਹੁਣ ਭੱਜਣਗੇ? ਭੱਜਦੇ ਬਦਨਾਮੀ ਹੁੰਦੀ ਕਿ ਜੀ ਆਧਾਰ ਖਤਮ, ਸਾਰਾ ਕੁਝ ਖਤਮ। ਹੁਣ ਉਹ ਭੱਜਣਗੇ ਨਹੀਂ, ਉਹਨਾਂ ਨੂੰ ਪਤਾ ਹੈ ਕਿ ਉੱਥੇ ਹੀ ਕੰਮ ਸ਼ੁਰੂ ਹੋ ਗਿਆ। ਸਗੋਂ ਹੁਣ ਤੇ ਇੱਧਰ ਆਣਗੇ। ਤੇ ਤੁਸੀਂ ਸਮਝ ਗਏ ਪਿੱਛੇ ਕੌਣ ਹੈ? वो चेहरा जो नजर नहीं आता, पर जनाब वो चेहरा ही सारी सियासत पंजाब की खेल रहा है। इजाजत दीजिए, ਸਤਿ ਸ਼੍ਰੀ ਅਕਾਲ।